ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਅੱਜ ਮੰਗਲਵਾਰ ਸਤਾਈ ਜਨਵਰੀ ਦੋ ਹਜ਼ਾਰ ਛੱਬੀ ਤੇ ਸਵਾਗਤ ਕਰਦੇ ਹਾਂ ਜੀ ਆਪਾਂ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਸਮਾਂ ਇਸ ਵੇਲੇ ਹੋ ਚੁੱਕਿਆ ਜੀ ਪੰਜ ਵੱਜ ਕੇ ਪੰਦਰਾਂ ਮਿੰਟਾਂ ਦਾ ਤੇ ਕੰਮਕਾਰ ਆਪਣਾ ਲੋਟ ਆ ਚੱਲੀ ਜਾਂਦਾ। ਤੇ ਇੱਧਰ ਮੁੰਡੇ ਸਮਾਨ ਲਾਈ ਜਾਂਦੇ ਨੇ ਤੇ ਇੱਧਰ ਬੈਠੇ ਨੇ ਜੀ ਆਪਣੇ ਮਾਮਾ ਸ਼੍ਰੀ।
ਆਪਾਂ ਵਿਹਲੇ ਆ, ਕੰਮ ਨਿਬੜ ਗਿਆ ਆਪਣਾ, ਬਸ ਇੱਕ ਦੋ ਕਸਟਮਰ ਰਹਿ ਗਏ, ਭੇਜ ਦੇਣਾ ਕੰਮ।
ਹਾਂਜੀ, ਠੀਕ। ਤੇ ਹੋਰ
ਤੇ ਫਿਰ ਆਪਾਂ ਚੱਲਾਂਗੇ ਸੁਪਰ ਮਾਰਕੀਟ ਦੇ ਵਿੱਚ, ਦਿਖਾਵਾਂਗੇ ਤੁਹਾਨੂੰ ਇੱਥੋਂ ਸੁਪਰ ਮਾਰਕੀਟ ਆ ਕਹੇ ਜਾਂਦੇ।
ਤੇ ਮਾਮੇ ਨੇ ਭਾਈ ਅੱਜ ਸਮਾਨ ਲੈ ਕੇ ਆਉਣਾ ਤੇ ਮਾਮੇ ਦੀ ਡਾਈਟ ਖਤਮ ਹੋ ਰਹੀ ਆ ਤੇ ਅੱਜ ਆਪਾਂ ਦਿਖਾਵਾਂਗੇ ਇੱਥੋਂ ਦੀ ਸੁਪਰ ਮਾਰਕੀਟ। ਤੇ
ਜੈਡ ਸਿਕਿਉਰਿਟੀ ਕਰਦਾ ਇੱਥੇ ਆ ਮੁੰਡਾ, ਇਹਦੇ ਬਾਰੇ ਜਾਣਕਾਰੀ ਦੇ। ਇਹ ਮੁੰਡਾ ਜੈਡ ਸਿਕਿਉਰਿਟੀ ਦਾ ਸੰਗ ਹੈ, ਜੈਡ ਸਿਕਿਉਰਿਟੀ ਕਰਦਾ ਤੇ
ਇਹ ਮੁੰਡਾ ਥੋੜਾ ਜਿਹਾ ਭਾਈ ਸੰਗਦਾ ਹੈ। ਹਾਂ, ਤੇ ਇਹ ਭਾਈ ਥੋੜਾ ਜਿਹਾ ਸੰਗਦਾ ਵੀਡੀਓ ਤੋਂ, ਕੈਮਰੇ ਮੂਹਰੇ ਆਉਣ ਤੋਂ। ਤੇ ਬਾਕੀ ਭਾਈ ਮਾਹੌਲ ਲੋਟ ਹੈ। ਤੇ ਅੱਜ ਆਪਾਂ ਚੱਲਦੇ ਹਾਂ ਸੁਪਰ ਮਾਰਕੀਟ, ਆਪਣਾ ਕੰਮ ਧੰਦਾ ਛੇਤੀ ਨਿਮੇੜ ਕੇ ਤੇ ਦਿਖਾਉਣੇ ਤੁਹਾਨੂੰ ਉਧਰਲਾ ਮਾਹੌਲ। ਤੇ ਗੱਲ ਭਾਈ ਮੌਸਮ ਦੀ ਕਰੀਏ ਤਾਂ ਬਹੁਤ ਹੀ ਸੋਹਣਾ ਤੇ ਬੱਦਲ ਆਏ ਹੋਏ ਨੇ। ਤੇ ਭਾਈ ਜਿੱਦੇ ਦਾ ਮੈਂ ਇੱਥੇ ਆਇਆ ਤੇ ਮੀਂਹ ਆਇਆ ਹੀ ਕੋਈ ਨਹੀਂ। ਤੇ ਮੀਂਹ ਇੱਥੇ ਭਾਈ ਪਤਾ ਨਹੀਂ ਕਿਹੜੇ ਵੇਲੇ ਆ ਜੇ, ਕਾਡੀ ਧੁੱਪ ਤੋਂ ਬਾਅਦ ਵੀ ਇੱਕੇ ਦਮ ਮੌਸਮ ਵਿੱਚ ਬਦਲਾਅ ਆ ਜਾਂਦਾ। ਤੇ ਅੱਜ ਵੀ ਭਾਈ ਬੱਦਲ ਆ ਰਹੇ ਆ ਪੂਰੇ,
ਓਏ ਇਹ ਵਾਲਾ ਕੰਮ,
ਸੋਹਣਾ ਮਾਹੌਲ ਆ। ਤੇ ਆਹ ਭਾਈ ਆਪਣਾ ਮਿੱਤਰ ਜੋਨ, ਹਾਂ ਕੰਮ ਕਰ ਲਓ।
ਇਹ ਕੰਮ ਕਰ ਲੋ ਕੰਮ।
ਤੇ ਕੰਮ ਧੰਦਾ ਭਾਈ ਕੁੱਲ ਮਿਲਾ ਕੇ ਆਪਾਂ ਨਿਮੇੜਤਾ ਤੇ ਹਿਸਾਬ ਕਿਤਾਬ ਵਾਲਾ ਕੰਮ ਵੀ ਕਰਕੇ ਭਾਈ ਫੋਟੋਆਂ ਪਾਤੀਆਂ। ਤੇ ਹੁਣ ਆਪਾਂ ਚੱਲਦੇ ਆਂ ਇੱਥੇ ਸ਼੍ਰੀ ਤਰਨਾ। ਸ਼੍ਰੀ ਤਰਨਾ ਕੀ ਹੈ? ਸ਼੍ਰੀ ਤਰਨਾ ਭਾਈ ਇੱਥੋਂ ਦੀ ਸੁਪਰ ਮਾਰਕੀਟ ਆ ਤੇ ਥੋੜੀ ਜਿਹੀ ਦੂਰ ਜਾ ਕੇ ਇੱਥੇ। ਤੇ ਰਸਤੇ 'ਚ ਆਪਣੇ ਮਾਮਾ ਜੀ ਖੜੇ ਨੇ, ਉਹਨਾਂ ਨੇ ਫੋਨ ਕਰਤਾ ਸੀ ਵੀ ਆ ਜਾ, ਤੇ ਆਪਾਂ ਚੱਲਦੇ ਆਂ ਭਾਈ ਉਧਰ ਨੂੰ ਤੇ ਦੇਖਦੇ ਆਂ ਉੱਥੋਂ ਦਾ ਮਾਹੌਲ ਤੇ ਸਮਾਰਟ ਮਾਰਕੀਟ ਅੱਜ ਕਿੱਦਾਂ ਦਾ। ਇੰਤਨਵਾਸਾ ਇੰਟਰਪ੍ਰਾਈਜ਼ਸ ਇਹ ਹੈ ਭਾਈ ਆਪਣੀ ਕੰਪਨੀ ਦਾ ਨਾਂ। ਤੇ ਕੰਪਨੀ ਚੋਂ ਬਾਹਰ ਨਿਕਲਦੇ ਆਂ ਤੇ ਇੱਧਰਲੇ ਪਾਸੇ ਭਾਈ ਆਹ ਫਲੈਟਾਂ ਦੇ ਮ- ਮਗਰਲੇ ਪਾਸੇ, ਇੱਧਰਲੇ ਪਾਸੇ ਇਹਦੇ ਫਲੈਟਾਂ ਦੇ ਵਿੱਚ ਦੀ ਟੱਪਦੇ ਹਾਂ ਆਪਾਂ। ਤੇ ਸੁਪਰ ਮਾਰਕੀਟ ਆਹ ਫਲੈਟਾਂ ਦੇ ਮਗਰਲੇ ਪਾਸੇ। ਤੇ ਜਿਹੜੀ ਉਹ ਸਾਹਮਣੇ ਤੁਸੀਂ ਸੜਕ ਦੇਖ ਰਹੇ ਹੋ ਤੇ ਉਹ ਭਾਈ ਵੱਡਾ ਹਾਈਵੇ ਆ। ਤੇ ਇਹ ਫਲੈਟ ਭਾਈ ਪੰਜ ਮੰਜ਼ਿਲਾ ਹੈ ਤੇ ਵਿਚਲਾ ਮਾਹੌਲ ਭਾਈ ਆਏ ਆ, ਇੱਦਾਂ ਰੂਮ ਬਣੇ ਹੋਏ ਨੇ ਤੇ ਇਹਨਾਂ ਰੈਂਟ ਰੂੰਟ ਦਾ ਆਪਦਾ ਵੱਖੋ ਵੱਖ ਹਿਸਾਬ ਭਾਈ। ਤੇ ਆਹ ਪੌੜੀਆਂ ਚੜ੍ਹ ਜਾਂਦੀਆਂ ਤੇ ਆਹ ਵਿੱਚ ਹੀ ਮੋਟਰਸਾਈਕਲ ਲਾਏ ਹੋਏ ਨੇ ਤੇ ਵਿੱਚ ਹੀ ਭਾਈ ਇਹ ਦੁਕਾਨਾਂ ਬਣੀਆਂ ਹੋਈਆਂ ਨੇ।
ਐਦਾਂ ਦਾ ਮਾਹੌਲ ਆ ਭਾਈ ਇੱਥੇ ਅੰਦਰ, ਅੱਡੋ ਅੱਡ ਪੌੜੀਆਂ ਬਣੀਆਂ ਹੋਈਆਂ, ਅੱਡੋ ਅੱਡ ਹਿਸਾਬ ਕਿਤਾਬ ਆ ਭਾਈ। ਆਏਂ ਆ ਭਾਈ ਇੱਧਰਲਾ ਮਾਹੌਲ, ਵਿੱਚ ਦੀ ਇਹ ਨਾਂਗਾ ਬਣਿਆ ਹੋਇਆ ਹੈਗਾ ਰਸਤਾ, ਤੇ ਆਪ ਨੂੰ ਭਾਈ ਸ਼ਾਰਟਕਟ ਪੈ ਜਾਂਦਾ ਤੇ ਆਪਾਂ ਇੱਧਰ ਦੀ ਹੋ ਜਾਂਦੇ ਆ ਜਦੋਂ ਸੁਪਰ ਮਾਰਕੀਟ ਜਾਣਾ ਹੋਵੇ। ਤੇ ਆਹ ਸਾਹਮਣੇ ਭਾਈ ਚੀਨੀਆਂ ਦਾ ਮੰਦਰ ਆ, ਫਲਾਈਟਾਂ 'ਚੋਂ ਬਾਹਰ ਨਿਕਲਦੇ, ਇਹ ਮੇਨ ਰੋਡ ਦੇ ਉੱਤੇ ਹੀ ਆ ਭਾਈ। ਤੇ ਚਾਈਨੀਜ਼ ਲੋਕਾਂ ਦਾ ਭਾਈ ਇੱਕ ਗੱਲ ਦੇਖੀ ਆ ਮੈਂ ਇੱਥੇ ਸਾਰੇ ਮਲੇਸ਼ੀਆ 'ਚ, ਤੇ ਜਿਹੜੇ ਇਹਨਾਂ ਦੇ ਇਹ ਮੰਦਰ ਨੇ, ਇਹ ਆਪਦੇ ਗੇਟ ਅੱਗੇ ਹੀ ਬਣਾਉਂਦੇ ਨੇ ਘਰ ਤੋਂ ਬਾਹਰ। ਤੇ ਆਹ ਭਾਈ ਪਾਰਕਿੰਗ ਬਣੀ ਹੋਈ ਆ, ਇਹ ਉਸੇ ਮਾਰਕੀਟ ਦੀ ਹੀ ਪਾਰਕਿੰਗ ਆ। ਤੇ ਆਹ ਨਾਲ ਲੱਗਵੀਂ ਭਾਈ ਇੱਥੇ ਉਹ ਮਾਰਕੀਟ ਆ, ਤੇ ਐਂ ਇੱਥੇ ਲੰਮੀ ਪਾਰਕਿੰਗ ਦਿੱਤੀ ਹੋਈ ਆ। ਪਰ ਫੇਰ ਵੀ ਤੁਹਾਨੂੰ ਭੀੜ ਭੜੱਕਾ ਉੱਥੇ ਦਿਖਾਵਾਂਗੇ, ਸੜਕ ਉੱਤੇ ਕਿਵੇਂ ਭੀੜ ਭੜੱਕਾ ਹੁੰਦਾ। ਤੇ ਅੱਗੇ ਆਪਣੇ ਮਾਮਾ ਜੀ ਜਿੰਮ ਤੋਂ ਆ ਕੇ ਇੱਥੇ ਰੁਕ ਗਏ ਸੀ ਤੇ ਆਪਾਂ ਨੂੰ ਫੋਨ ਕਰਤਾ ਸੀ, ਤੇ ਮੈਂ ਵੀ ਇਹਨਾਂ ਨੂੰ ਕਹਿਤਾ ਸੀਗਾ ਵੀ ਮੇਰਾ ਥੋੜ੍ਹਾ ਜਿਹਾ ਕੰਮ ਬਾਕੀ ਆ ਤੇ ਮੈਂ ਹਿਸਾਬ ਕਿਤਾਬ ਕਰਿਆ ਵਾਂ। ਤੇ ਮਾਮਾ ਸ਼੍ਰੀ ਆਪਣੇ ਸਾਹਮਣੇ ਖੜਿਆ, ਲੈ ਕੇ ਮੋਢੇ 'ਤੇ ਟੰਗਿਆ ਹੋਇਆ ਜਿੰਮ ਵਾਲਾ ਬੈਗ, ਤੇ ਜਿੰਮ ਤੋਂ ਆ ਕੇ ਭਾਈ ਸਿੱਧਾ ਇੱਥੇ ਰੁਕ ਗਏ ਸੀਗੇ। ਸਤਿ ਸ੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ।
ਤੇ ਦੁਬਾਰੇ ਮਿਲੇ ਆ ਭਾਈ, ਉਹ ਤਾਂ ਕੰਮ ਤੋਂ ਇਕੱਠੇ ਆਏ ਆ।
ਆ ਜਾਓ,
ਤੇ ਹਾਂ
ਮਾਰਕੀਟ ਚੱਲਿਆ, ਬਹੁਤ ਵੱਡੀ ਮਾਰਕੀਟ ਆ ਇੱਥੇ। ਇਹ ਬਹੁਤ ਵੱਡੀ ਮਾਰਕੀਟ ਆ ਇੱਥੇ।
ਹਾਂ
ਇੱਥੇ ਲੋਕ ਬਹੁਤ ਸਮਾਨ ਲੈਣ ਆਉਂਦੇ ਆ ਮਾਰਕੀਟ, ਬਹੁਤ ਜ਼ਿਆਦਾ ਸਮਾਨ ਇੱਥੋਂ ਮਾਰਕੀਟਾਂ ਤੋਂ ਵੱਧ ਲੈਂਦੇ ਨੇ ਲੋਕ।
ਠੀਕ ਹੈ ਜੀ।
ਦਿਖਾ ਦੇ ਇੱਧਰ ਮਾੜਾ ਵੀ ਗੱਡੀਆਂ ਸਾਰੇ ਕਿਵੇਂ ਜਾਮ ਲੱਗਿਆ ਵਾ, ਸਾਰੇ ਮਾਰਕੀਟ 'ਚ ਜਾਂਦੇ ਆ।
ਤੇ ਇੱਥੇ ਭਾਈ ਸੜਕ ਇਹ ਦੋ ਵੇ ਆ ਤੇ ਕਦੇ ਕਦੇ ਇੱਕ ਵੇ ਹੀ ਬਣ ਜਾਂਦਾ, ਕਿਉਂਕਿ ਇੱਥੇ ਭਾਈ ਐਂ ਲਾਈਨ ਲੱਗੀ ਰਹਿੰਦੀ ਆ ਸੜਕਾਂ ਦੀ, ਇਹਦਾ ਗੱਡੀਆਂ ਦੀ, ਤੇ ਐਦਾਂ ਦੀ ਗੱਲਬਾਤ ਆ। ਤੇ ਇੱਥੇ ਜਾਮ ਵੱਡਾ ਬਹੁਤ ਲੱਗਦਾ ਇੱਥੇ।
ਮੇਨ ਮਾਰਕੀਟ ਹੈ, ਵੱਡੀ ਮਾਰਕੀਟ।
ਮੇਨ ਮਾਰਕੀਟ ਆ ਗਈ ਭਾਈ ਵੱਡੀ, ਤੇ ਨਾਲ ਲੱਗਵੀਂ ਇੱਥੇ ਭਾਈ, ਹਾਂ,
ਹਾਂ, ਕੀ ਹਾਲ ਨੇ?
ਤੇ ਨਾਲ ਲੱਗਵੀਂ ਭਾਈ ਇੱਥੇ ਵੱਡੀ ਪਾਸਰ ਆ। ਪਾਸਰ ਕਿਹਨੂੰ ਕਹਿੰਦੇ ਆ? ਵੱਡੀ ਮੰਡੀ ਨੂੰ।
ਵੱਡੀ ਮੰਡੀ ਉਹ ਸਾਈਡ ਤੇ ਜਿਹੜੀ।
ਹਾਂ, ਉਹ ਸਾਈਡ ਤੇ ਭਾਈ ਵੱਡੀ ਬਿਲਡਿੰਗ ਦੇਖ ਰਹੇ ਹੋ, ਇਹ ਸਬਜ਼ੀ ਮੰਡੀ ਆ ਭਾਈ ਇੱਥੇ। ਇਹ ਮਿੰਨੀ ਆ ਨਾ ਮਾਮਾ?
ਹਾਂ ਹਾਂ
ਇਹ ਮਿੰਨੀ ਆ ਭਾਈ, ਤੇ ਵੱਡੇ ਵਾਲੀ ਸਬਜ਼ੀ ਮੰਡੀ ਉਧਰ ਦੂਜੀ ਸਾਈਡ ਆ।
ਹਾਂ, ਆਹ ਪਾਰਕਿੰਗ ਦੇ ਜਾਮ ਹੀ ਹੁੰਦੇ ਇੱਥੇ।
ਤੇ ਭਾਈ ਆਹ ਪਾਰਕਿੰਗ ਆ ਤੁਸੀਂ ਦੇਖ ਹੀ ਸਕਦੇ ਹੋ ਗੱਡੀਆਂ ਦਾ ਕਿਵੇਂ ਕੀ ਮਾਹੌਲ ਹੈ, ਤੇ ਅੰਦਰ ਤੁਹਾਨੂੰ ਰਸ਼ ਦਿਖਾਉਣੇ ਕੀ ਹਿਸਾਬ ਕਿਤਾਬ ਆ, ਕਿੰਨਾ ਕੁ ਰਸ਼ ਆ। ਤੇ ਭਾਈ ਆ ਪਹੁੰਚੇ ਆਪਾਂ ਗੇਟ ਤੇ, ਤੇ ਮੇਨ ਐਂਟਰੀ ਗੇਟ ਅੱਗੇ ਆ। ਨਾਂ ਜਾਂ ਬਦਲ ਨਹੀਂ ਦਿੱਤਾ ਮਾਮਾ? ਸ਼੍ਰੀ ਧਰਨਾ ਨਾ ਉਹ ਲਿਖਿਆ ਹੋਇਆ ਭਾਈ, ਸ਼੍ਰੀ ਧਰਨਾ ਨਾਮ ਹੈ ਇਹਦਾ। ਤੇ ਆ ਭਾਈ ਇਹਦਾ ਐਂਟਰੀ ਗੇਟ ਆ। ਤੇ ਇੱਥੇ ਭਾਈ ਇਹ ਬੈਗ ਬੂਗ ਆਪਦਾ ਰਖਾ ਲੈਂਦੇ ਨੇ, ਇਹ ਕਹਿੰਦੇ ਭਾਈ ਇੱਧਰ ਰੱਖ ਲਓ ਆਪਦਾ ਬੈਗ। ਤੇ ਇੱਥੇ ਭਾਈ ਬੈਗ ਰੱਖਣ ਵਾਸਤੇ ਫੇਸ ਫੇਸ ਦੀ ਵੈਰੀਫਿਕੇਸ਼ਨ ਕਰਾ ਲੈਂਦੇ ਨੇ।
ਮੇਰਾ ਕਰ ਦੀ ਜਾਣਾ।
नहीं खोलता है, स्टोर ਕਰਕੇ ਦੇਖਾਂ। ਨੋ ਵਾਲ ਮਿਲ ਮਿਲ
ਇਹਦਾ ਭਾਈ ਜਾਂ ਤਾਂ ਫੁੱਲ ਹੋਣਗੇ ਮਾਮਾ, ਇਹ
ਫੁੱਲ ਨਾ
ਸਮਾਨ ਸਾਹਮਣੇ ਪਿਆ ਹੋਊਗਾ, ਕੋਈ ਹੋਣਾ available। There is no available,
भाई, नहीं खुलेगा, नहीं खोलता है, फुल है।
the cabinet is full.
इधर में रख के ना, कोई बात नहीं।
ਤੇ ਭਾਈ ਆ ਇਹਨਾਂ ਨੇ ਲਿਖ ਰੱਖਿਆ ਦਾ ਕੈਬਨਿਟ is ਫੁੱਲ। ਨਹੀਂ ਤਾਂ ਭਾਈ ਇੱਥੇ ਆ ਬਣੇ ਹੋਏ ਆ ਵੀਹ ਬਾਈ ਚੌਵੀ ਰੱਖਣੇ ਬਣੇ ਹੋਏ ਆ, ਤੇ ਨਹੀਂ ਤਾਂ ਇਹ ਸਮਾਨ ਸਾਂਭਿਆ ਜਾਂਦਾ। ਤੇ ਇਹਨਾਂ ਨੇ ਭਾਈ
ਬਾਸਕਟ ਰੱਖ।
ਕਿੱਥੇ ਰੱਖ ਲਓ ਇੱਥੇ, ਤੇ ਭਾਈ ਇਹ ਕਹਿੰਦੇ ਥੱਲੇ ਰੱਖ ਜੋ ਇੱਥੇ, ਕੋਈ ਗੱਲ ਨਹੀਂ, ਕੋਈ ਨਹੀਂ ਚੱਕਦਾ। ਤੇ ਅੱਗੇ ਆਪਾਂ ਦੇਖਦੇ ਹਾਂ ਭਾਈ ਕੀ ਸਮਾਨ ਲੈਣਾ ਕਰਨਾ ਆਪਾਂ। ਤੇ ਇੱਧਰ ਭਾਈ ਪਾਣੀ ਧਾਣੀ ਵਾਲੀਆਂ ਬੋਤਲਾਂ, ਤੇ ਉੱਤੇ ਆਏ ਭਾਈ ਇਹਨਾਂ ਦੇ ਰੇਟ ਲਿਖਿਆ ਹੁੰਦਾ ਤੇ ਨਾਂ ਲਿਖਿਆ ਹੁੰਦਾ, ਡਿਟੇਲ ਦਿੱਤੀ ਹੁੰਦੀ ਆ। ਤੇ ਇੱਥੋਂ ਭਾਈ ਐ ਸਮਾਨ ਸ਼ੁਰੂ ਹੋ ਜਾਂਦੇ ਸਮਾਨ ਦੀ ਸਵਾਦ। ਤੇ ਇੱਥੇ ਭਾਈ ਆ ਸਾਰਾ ਫਰੂਟ ਵਾਲਾ ਪੋਰਸ਼ਨ ਆ ਗਿਆ। ਇਹਦੇ ਉੱਤੇ ਐਂ ਕਰਕੇ ਭਾਈ ਇਹਨਾਂ ਦੇ ਨਾਂ ਦੇ ਨਾਲ ਤੇ ਐਂ ਡੱਬਿਆਂ 'ਚ ਪੈਕਿੰਗ ਕਰਕੇ ਦਿੱਤਾ ਪਿਆ ਹੁੰਦਾ ਸਮਾਨ। ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗਦੀ ਹੈ ਤੇ ਬੰਦਾ ਆਪਦਾ ਚੱਕ ਕੇ ਭਾਈ ਫਰੂਟ ਪਾਣੀ ਲੈ ਸਕਦਾ। ਤੇ ਵੈਰਾਈਟੀ ਭਾਈ ਆਪਾਂ ਨੂੰ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਉਹ ਮਿਲ ਜੂ। ਲਓ ਜੀ, ਲੰਘ ਜਾਓ ਜੀ। ਤੇ ਐਂ ਕਰਕੇ ਭਾਈ ਕੱਟ ਕੱਟ ਕੇ ਉੱਤੇ ਰੈਪਿੰਗ ਮਾਰ ਕੇ ਐਂ ਸਮਾਨ ਦੇ ਉੱਤੇ ਭਾਈ ਸਾਰਾ ਲਿਖ ਕੇ ਦੱਸਿਆ ਪਿਆ ਹੁੰਦਾ। ਆਹ ਪਏ ਆ ਭਾਈ ਖਰਬੂਜੇ, ਤੇ ਐਂ ਭਾਈ ਫਰੂਟ ਕੱਟ ਕੱਟ ਕੇ ਸਾਰਾ ਸਮਾਨ ਦਿੱਤਾ ਪਿਆ ਹੁੰਦਾ ਪੈਕ ਕਰ। ਭਾਈ ਫਰੂਟ ਵਗੈਰਾ ਦੀ ਕਲੈਕਸ਼ਨ ਪੂਰੀ ਹੈ ਇੱਥੇ, ਕੁਛ ਵੀ ਲੈ ਸਕਦੇ ਹੋ ਤੁਸੀਂ ਆਪਦਾ ਜਿਹੜਾ ਤੁਹਾਨੂੰ ਚਿੱਤ ਮੰਨਦਾ, ਤੇ ਹਰੇਕ ਚੀਜ਼ ਤੇ ਤੁਹਾਨੂੰ ਮਾਰਜਨ ਮਿਲੂ। ਆ ਭਾਈ ਬਰਕੋਲੀ ਵਗੈਰਾ ਤੇ ਗੰਡੇ ਕੱਟੇ ਕਟਾਏ। ਤੇ ਮਾਮਾ ਸ਼੍ਰੀ ਆਪਾਂ ਕੀ ਸਮਾਨ ਲੈਣਾ ਫਿਰ?
ਆਪਾਂ ਨੇ ਲੈਣੇ ਆ ਬਰਾਊਨ ਬ੍ਰੈਡ, ਠੀਕ ਹੈ?
ਹਾਂ
ਡਾਈਟ ਫੋਲੋ ਕਰਦੇ ਹਾਂ, ਤਾਂ ਕਰਕੇ ਆਪਾਂ ਬਰਾਊਨ ਬ੍ਰੈਡ ਲੈਣ ਆਏ ਇੱਥੇ ਤੇ ਆਂਡੇ ਲੈਣ ਆਏ ਆ।
ਠੀਕ ਹੈ ਗੱਲ। ਤੇ ਭਾਈ ਇਹ ਆਪਦੀ ਡਾਇਟ ਫੋਲੋ ਕਰਦੇ ਨੇ, ਪੂਰੇ ਪਾਬੰਦ ਨੇ, ਤੇ ਜਦੋਂ ਇਹਨਾਂ ਦਾ ਸਮਾਨ ਮੁੱਕਦਾ ਤੇ ਉਦੋਂ ਲੈ ਜਾਂਦੇ ਆ।
ਲੈਣੇ
ਇੱਥੇ ਬਰਾਊਨ ਬ੍ਰੈਡ ਉੱਪਰ ਦੂਜੇ ਦਾ ਪਏ ਨੇ,
ਬਰਾਊਨ ਬ੍ਰੈਡ ਬਹੁਤ ਪ੍ਰਕਾਰ ਦੇ ਆ ਜੀ।
ਤੇ ਭਾਈ ਵੈਰਾਈਟੀ ਤੁਹਾਨੂੰ ਬੇਹਿਸਾਬੇ ਮਿਲ ਜੂ ਕੰਮ ਇੱਥੇ, ਤੇ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ ਤੁਸੀਂ ਆਪਦੀ ਆ ਕੇ ਇੱਥੇ ਲੈ ਕੇ ਜਾ ਸਕਦੇ ਹੋ। ਤੇ ਮਾਰਜਨ ਤੁਹਾਨੂੰ ਹਰੇਕ ਚੀਜ਼ ਦਾ ਮਿਲ ਜੂ, ਜਿਵੇਂ ਤੁਹਾਨੂੰ ਵਾਰੀ-ਵਾਰੀ ਦੱਸ ਰਹੇ ਆ। ਮਾਮਾ ਸ਼੍ਰੀ ਭਾਈ ਆਪਦਾ ਸਮਾਨ ਲੈਂਦੇ ਹੋਏ, ਤੇ ਆਪਾਂ ਉਹਨੇ ਭਾਈ ਨਿਰਖ ਕਰ ਲਈ ਮਾੜੀ ਜੀ ਸਮਾਨ ਥੱਲੇ ਦੀ, ਤੇ ਤੇ ਮਾੜਾ ਜਿਹਾ ਤੁਹਾਨੂੰ ਭੀੜ ਵਾਲਾ ਹਿਸਾਬ ਦਿਖਾ ਦਈਏ ਭਾਈ। ਤੇ ਇਦਾਂ ਭਾਈ ਕਾਊਂਟਰਾਂ ਤੇ ਲਾਈਨ ਲੱਗੀ ਪਈ ਹੈ। ਮਾਮਾ ਸ਼੍ਰੀ ਭਾਈ ਆਪਦਾ ਡਾਇਟ ਆਪਦੀ ਚੱਕਦੇ ਫਿਰਦੇ ਨੇ। ਤੇ ਇੱਧਰ ਭਾਈ ਨੌਨ ਵੈਜ ਵਾਲਾ ਹਿਸਾਬ ਆ ਗਿਆ, ਫਿਸ਼ ਵਗੈਰਾ ਪਈ ਆ ਭਾਈ ਇੱਥੇ, ਅੱਡੋ ਅੱਡ ਵੈਰਾਈਟੀ, ਅੱਡੋ ਅੱਡ ਹਿਸਾਬ।
ਤੇ ਭਾਈ ਜਿਹੜੀ ਤੁਹਾਨੂੰ ਪਸੰਦ ਆਉਂਦੀ ਹੈ, ਜਿਹੜਾ ਤੁਹਾਡਾ ਖਾਣ ਦਾ ਜੀਅ ਕਰਦਾ, ਤੇ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਭਾਈ ਆਪਾਂ ਨੂੰ ਤਾਂ ਪਤਾ ਹੀ ਨਹੀਂ ਕੀ ਕੀ ਹਿਸਾਬ ਆ, ਅੱਡੋ ਅੱਡ ਵੈਰਾਈਟੀਆਂ ਪਈਆਂ ਭਾਈ ਮੱਛੀਆਂ ਦੀਆਂ। ਤੇ ਇੱਧਰ ਮਾਮੇ ਨੇ ਵੀ ਭਾਈ ਆਪਦਾ ਫਿਸ਼ ਵਾਲਾ ਹਿਸਾਬ ਚੱਕ ਲਿਆ।
ਆਪਾਂ ਨੇ ਮੱਛੀ ਲਈ ਹੈ, ਵੀਅਤਨਾਮ ਦੀ ਮੱਛੀ ਹੈ, ਠੀਕ ਹੈ। ਇਹਦੇ ਵਿੱਚ ਕੋਈ ਕੰਡਾ ਨਹੀਂ ਹੈਗਾ, ਕੋਈ ਕੁਛ ਨਹੀਂ। ਸਾਫ਼ ਕੀਤੀ ਇਹਨੂੰ ਪਾਣੀ 'ਚ ਰੱਖ ਕੇ ਤੇ ਬਾਅਦ ਦੇ ਵਿੱਚ ਮੈਂ ਇਹਨੂੰ ਇਹਨੂੰ ਸਟੀਮ ਕਰਕੇ ਖਾਂਦਾ ਹੁੰਦਾ, ਡਾਈਟ ਵਾਸਤੇ ਇਹ ਵੀ।
ਠੀਕ ਆ। ਤੇ ਭਾਈ ਇਦਾਂ ਦਾ ਮਾਹੌਲ ਆ। ਤੇ ਮਾਰਜਨ ਇਹਦਾ ਲੱਗਿਆ
ਸਭ ਕੁਝ ਲੱਗਿਆ।
ਕੀ ਹਿਸਾਬ ਕਿਤਾਬ ਆ ਮੈਂ ਇਹਦਾ?
ਇਹ ਵੀਅਤਨਾਮ ਤੋਂ ਆਉਂਦੀ ਹੈ।
ਗਿਆਰਾਂ ਛੱਬੀ ਦੀ ਹੈ ਭਾਈ। ਕਿੰਨੇ ਕਿਲੋ ਮਾਮਾ ਇਹ?
ਇਹ ਹਾਂ ਅੱਧੀ ਕਿਲੋ ਆ।
ਅੱਧੀ ਕਿਲੋ ਭਾਈ ਗਿਆਰਾਂ ਛੱਬੀ ਦੀ ਹੈ। ਤੇ ਰੇਟ ਦਾ ਤੁਸੀਂ ਹਿਸਾਬ ਜਾ ਆਪ ਹੀ ਲਾ ਲਿਓ ਕੀ ਹਿਸਾਬ ਕਿਤਾਬ ਆ। ਤੇ ਵੈਰਾਈਟੀ ਭਾਈ ਅਣਗਿਣਤੀ ਪਈ ਹੈ ਇੱਥੇ, ਕੋਈ ਹਿਸਾਬ ਨਹੀਂ, ਝੀਂਗਾ ਮੱਛੀ ਕੀ ਤੇ ਸਾਰਾ ਨਾਨ ਵੈਜ ਸਟਾਕ ਆਏਗਾ ਭਾਈ ਇੱਧਰ। ਤੇ ਇਦਾਂ ਭਾਈ ਕੋਲਡ ਡਰਿੰਕ ਵਗੈਰਾ, ਪਾਣੀ ਦੀਆਂ ਬੋਤਲਾਂ, ਜੂਸ। ਭਾਈ ਸੁਪਰ ਮਾਰਕੀਟ ਦਾ ਵਧੀਆ ਸੁੱਖ ਆ, ਜਿਹੜੀ ਚੀਜ਼ ਚਾਹੀਦੀ ਆਪ ਨੂੰ ਬੰਦਾ ਜਾ ਕੇ ਚੱਕ ਲੈਂਦਾ, ਨਾ ਕਿਸੇ ਨੂੰ ਪੁੱਛਣਾ ਨਾ ਕਿਸੇ ਨੂੰ ਦੱਸਣਾ, ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗਦੀ ਹੈ ਬੰਦਾ ਚੱਕ ਕੇ ਇੱਥੋਂ ਲੈ ਜਾਂਦਾ। ਤੇ ਇੰਨੀ ਗੱਲਬਾਤ ਹੈ। ਤੇ ਬਾਕੀ ਸੋਹਣਾ ਮਾਹੌਲ ਆ ਭਾਈ।
ਵਧੀਆ ਗੱਲਬਾਤ ਆ।
ਤੇ
ਇੱਥੇ ਜਿਵੇਂ ਬਟਰ ਮਿਲਦਾ, ਬਟਰ ਆ ਗਿਆ ਆਪਣਾ, ਠੀਕ ਆ।
ਹਾਂ,
ਬਟਰ ਜੇ ਲੈਣਾ ਕਿਸੇ ਨੇ, ਬਟਰ ਇੰਡੀਆ ਵਾਲਾ ਵੀ ਆਉਂਦਾ। ਇਹ ਇਹ ਮਲੇਸ਼ੀਅਨ ਆ, ਇਹ ਇਹ ਮਲੇਸ਼ੀਅਨ ਆ, ਸਿੰਗਾਪੁਰ ਤੋਂ ਆਇਆ। ਗੱਲਬਾਤ ਆਂਦੀ ਹੈ ਸਾਰਾ।
ਤੇ ਸੋਹਣੀ ਗੱਲਬਾਤ ਆ ਭਾਈ ਇੱਥੋਂ। ਆਈਸਕ੍ਰੀਮ ਵਗੈਰਾ ਲਾ ਕੇ ਭਾਈ ਆਪਣਾ ਦੇਸੀ ਹਿਸਾਬ ਲਾ ਸੂਈ ਤੋਂ ਤੇ ਜਹਾਜ਼ ਵਾਲਾ ਹਿਸਾਬ ਹੀ ਹੈ। ਤੇ ਬੜਾ ਵੱਡਾ ਕੰਮ ਆ ਭਾਈ।
ਆਂਡੇ ਲੈਣੇ ਬਾਅਦ।
ਤੇ ਭਾਈ ਦੁੱਧ ਇੱਥੇ ਡੱਬਿਆਂ 'ਚ ਹੀ ਆ ਸਾਰਾ। ਭਾਈ ਚੋਕਲੇਟ ਚੋਕਲੇਟ ਵਾਲਿਆਂ ਦਾ ਹਿਸਾਬ ਆ ਸੱਤ ਰੁਪਈਆਂ ਦਾ ਭਾਈ ਲੀਟਰ ਆ। ਤੇ ਆਹ ਹਿਸਾਬ ਕਿਤਾਬ ਜਿਹਾ ਇਹਨਾਂ ਦਾ। ਤੇ ਆਹ ਭਾਈ ਟਰੋਲੀਆਂ ਤੁਹਾਨੂੰ, ਤੇ ਤੁਸੀਂ ਸਮਾਨ ਬਾਹਲਾ ਲੈਣਾ ਆਹ ਟਰੋਲੀਆਂ ਟਰੂਲੀਆਂ ਤੁਹਾਨੂੰ ਆਮ ਮਿਲ ਜਾਣਗੀਆਂ ਇੱਥੇ। ਤੇ ਮਾਮਾ ਸ਼੍ਰੀ ਭਾਈ ਆਪਣੇ ਲਾਗੇ ਕਾਊਂਟਰ 'ਚ, ਤੇ ਲਾਈਨ ਲੰਮੀ ਆ, ਤੇ ਆਪਾਂ ਉਹਨੇ ਭਾਈ ਇੱਕ ਵਧੀਆ ਜਿਹਾ ਗੇੜਾ ਦੇ ਲਈਏ। ਤੇ ਇੱਧਰ ਭਾਈ ਸਰਫ ਵਗੈਰਾ, ਬਰੱਸ਼ ਵਗੈਰਾ, ਤੇ ਆਹ ਸਿਸਟਮ ਜਿਹਾ।
ਤੇ ਇੱਧਰ ਭਾਈ ਆਪਣੇ ਮਸਾਲੇ ਆ ਗਏ, ਸਬਜ਼ੀ ਪਾਣੀ ਵਾਲਾ ਸਿੱਧਾ ਸਾਰਾ ਭਾਈ, ਲੌਂਗ ਇਲਾਇਚੀ ਤੋਲਾ ਤੇ ਆ ਜਿਹਨੂੰ ਆਪਾਂ ਖਰੇ ਮਸਾਲੇ ਕਹਿ ਜਾਂਦੇ ਆ ਭਾਈ, ਉਹ ਹਿਸਾਬ ਕਿਤਾਬ ਪੂਰਾ ਇੱਥੇ। ਤੇ ਸੋਹਣੀ ਜਗ੍ਹਾ ਭਾਈ। ਲਾ ਮੂੰਗਫਲੀ ਤੋਂ ਭਾਈ ਪੇਠਾ, ਲਾ ਗੰਢਾ, ਹਲਦੀ ਭਾਈ ਸਾਰਾ ਸਿੱਧਾ ਇੱਥੇ। ਭਾਈ ਬੈਂਗਣੀ ਕਈ ਬਣਤੀ ਪਈ ਆ ਤੇ ਉੱਤੇ ਇਹਨਾਂ ਨੇ ਆਏ ਲਿਖ ਕੇ ਆਪਦਾ ਰੇਟ ਇਹ ਭਾਈ ਥੱਲੇ ਉੱਤੇ ਕਰਦੇ ਰਹਿੰਦੇ। ਤੇ ਭਾਈ ਪੰਜਾਬੀਆਂ ਦਾ ਫੇਵਰੇਟ ਕੱਦੂ, ਤੇ ਆਹ ਲੰਮੇ ਲੰਮੇ ਕਰੇਲੇ ਜੇ ਭਾਈ ਅੱਡੀ ਪਾਉਂਦਾ, ਤੇ ਆਹ ਆਪਣੇ ਭਾਈ ਦੇਸੀ ਕਰੇਲੇ ਆ। ਤੇ ਤੋਰੀਆਂ ਭਾਈ ਕਈ ਭਾਂਤੀਆਂ ਇੱਥੇ। ਤੇ ਉਵੇਂ ਜੇਕਰ ਭਾਈ ਸਾਰਾ ਇਹਨਾਂ ਨੇ ਉੱਪਰ ਪ੍ਰਾਈਸ ਲਿਸਟ ਦਿੱਤੀ ਹੋਈ ਹੈ। ਭਾਈ ਐਂ ਟਮਾਟਰ ਖੁੱਲੇ ਜੇ ਤੁਸੀਂ ਆਪ ਛਾਂਟ ਕੇ ਪਾਉਣੇ ਆਪ ਤੇ ਇਹਨਾਂ ਨੇ ਭਾਈ ਪੈਕਟਾਂ 'ਚ ਵੀ ਪਾ ਪਾ ਰੱਖੇ ਪਏ ਆ। ਤੇ ਉੱਪਰ ਭਾਈ ਸੋਹਣਾ ਲਿਖਿਆ ਹੋਇਆ ਚਿਲਡ ਫੂਡ, ਉੱਤੇ ਭਾਈ ਇਹਨਾਂ ਨੇ ਲਿਖ ਕੇ ਲਾ ਰੱਖਿਆ ਵੈਜੀਟੇਬਲਸ, ਤੇ ਉਧਰਲੇ ਪਾਸੇ ਭਾਈ ਫਰੂਟਸ। ਤੇ ਇਦਾਂ ਦੀ ਭਾਈ ਇੱਥੇ ਗੱਲਬਾਤ ਆ। ਨੈਸਕੈਫੇ ਨੈਸਕੈਫੇ ਭਾਈ ਇੱਥੇ ਕਈ ਭਾਂਤਾ ਕੰਮ ਜਾਏ। ਤੇ ਆਪਣਾ ਇੰਡੀਆ ਵਾਲਾ ਹਿਸਾਬ ਜਾ, ਜਿਵੇਂ ਇੰਡੀਆ ਦਾ ਆਪਣੇ ਭਾਈ ਇਹੋ ਜਿਹਾ ਕੰਮ ਜਾ ਹੁੰਦਾ। ਤੇ ਇੱਥੇ ਭਾਈ ਕਈ ਵੈਰਾਈਟੀਆਂ ਜਿਹੀਆਂ ਦੇਖਣ ਨੂੰ ਮਿਲ ਜਾਂਦੀਆਂ ਆਪਾਂ ਨੂੰ ਇੱਕੋ ਚੀਜ਼ ਦੀਆਂ, ਤੇ ਜਿਹੜੀ ਤੁਹਾਨੂੰ ਭਾਈ ਪਸੰਦ ਆਉਂਦੀ ਆ ਤੇ ਆਪਦੀ ਚੱਕ ਕੇ ਲੈ ਜਾਂਦਾ ਬੰਦਾ। ਤੇ ਐਂ ਭਾਈ ਕਾਊਂਟਰ ਨੰਬਰ ਦਿੱਤੇ ਹੋਏ ਆ, ਤੇ ਲੈ ਕੇ ਸਮਾਨ ਅਗਲਾ ਲੈਣ ਚਲਾ ਗਿਆ। ਤੇ ਆਪਣੇ ਮਾਮਾ ਸ਼੍ਰੀ ਵੇਟ ਕਰਦੇ ਹੋਏ। ਤੇ ਇੰਨੇ ਭਾਈ ਆਪਾਂ ਲਾਹਾ ਤੱਕ ਲਿਆ ਤੇ ਗੇੜੇ ਫੇੜੇ ਦੇ। ਤੇ ਭਾਈ ਆਹ ਇਲੈਕਟ੍ਰਿਕ ਵਾਲਾ ਸਮਾਨ ਵੀ ਇੱਥੇ ਮਿਲਦਾ। ਤੇ ਇੱਕ ਗੱਲ ਹੋਰ ਭਾਈ, ਇੱਥੇ ਪਲੱਗ ਸਾਰੇ ਤੁਹਾਨੂੰ ਚੌਰਸੀ ਮਿਲਣਗੇ। ਤੇ ਜਿਵੇਂ ਹੁਣ ਆਪਣੇ ਗੋਲ ਹੁੰਦੇ ਆ ਇੱਥੇ, ਤੇ ਇਹ ਸਾਰੇ ਭਾਈ ਚੌਰਸੀ ਹੁੰਦੇ ਇੱਥੇ। ਇਹਦੇ ਉੱਪਰਲੇ ਪਾਸੇ ਭਾਈ ਲੱਗਣ ਨੂੰ ਡੀੜਕਾ ਜਿਹਾ ਮਿਲ ਜਾਂਦਾ ਉਹ, ਤੇ ਉਹ ਭਾਈ ਗੋਲ ਹੋ ਜਾਂਦਾ ਉਹਦੇ ਵਿੱਚ ਕੰਮ, ਜਿਵੇਂ ਆਪਣੇ ਸ਼ੂ ਹੁੰਦੇ ਨੇ ਤੇ ਉਹ ਆਪਾਂ ਨੂੰ ਲਹਿਦਾ ਲੈਣੇ ਪੈਂਦੇ ਆ। ਪਰ ਇੱਥੇ ਭਾਈ ਕੋਈ ਵੀ ਆ, ਜਿਵੇਂ ਆਪਾਂ ਫੋਨ ਲੈਂਦੇ ਹਾਂ ਕੋਈ ਨਵਾਂ, ਉਹਦਾ ਭਾਈ ਚੌਰਸੀ ਆਊਗਾ ਚਾਰਜਰ, ਗੋਲ ਗੋਲ ਨਹੀਂ ਆਉਂਦਾ ਉਹ, ਜਿਹੜੀਆਂ ਮੂਹਰੇ ਦੋ ਲੱਤਾਂ ਜਿਹੀਆਂ ਹੁੰਦੀਆਂ। ਤੇ ਕਿਚਨ ਵਗੈਰਾ ਦੀਆਂ ਭਾਈ ਸਾਰੀਆਂ ਅਸੈਸਰੀਆਂ।
ਐਂ ਕਰਕੇ ਭਾਈ ਸਕੈਨ ਜਿਹਾ ਹੋ ਜਾਂਦਾ ਇੱਥੇ ਆ ਕੇ, ਸਕੈਨ ਕਰਕੇ ਤੇ ਮਾਮਾ ਭਾਈ ਪੈਸੇ ਕਟਾ ਦੂ। ਤੇ ਆਪਾਂ ਇੰਨੇ ਭਾਈ ਮਾਮਾ ਕਰਾਉਂਦੇ ਆ ਸੈਟਿੰਗ ਤੇ ਆਪਾਂ ਚੱਲਦੇ ਆ ਬਾਹਰ ਨੂੰ। ਤੇ ਐਦਾਂ ਭਾਈ ਸਾਰੀ ਚ ਭਾਈ ਕੈਮਰੇ ਹੀ ਕੈਮਰੇ ਲੱਗੇ ਨੇ, ਸੋਹਣੀ ਗੱਲਬਾਤ ਆ ਭਾਈ। ਮਾਮਾ ਸ਼੍ਰੀ ਦੀ ਭਾਈ ਡਾਈਟ ਹਜੇ ਖਤਮ ਨਹੀਂ ਹੋਈ ਤੇ ਮਾਮਾ ਸ਼੍ਰੀ ਆਪਦਾ ਭਾਈ ਡਾਈਟ ਵਾਲਾ ਕਰੀ ਜਾਂਦੇ ਆ ਤੇ ਲੈ ਕੇ ਮਾਹੌਲ। ਤੇ ਆਪਾਂ ਇੱਧਰ ਚੱਲਦੇ ਆ ਅੱਗੇ ਭਾਈ, ਅੱਗੇ ਦਿਖਾਉਣੇ ਤੁਹਾਨੂੰ ਦੁਕਾਨਾਂ ਲੱਗੀਆਂ ਹੋਈਆਂ ਜਿਵੇਂ ਆਪਣੇ ਬਾਜ਼ਾਰਾਂ 'ਚ ਲੱਗੀਆਂ ਹੁੰਦੀਆਂ ਸਬਜ਼ੀ ਦੀਆਂ। ਤੇ ਉਹ ਸਾਹਮਣੇ ਭਾਈ ਵੱਡੀ ਸਬਜ਼ੀ ਮੰਡੀ ਆ ਤੇ ਇੱਥੇ ਭਾਈ ਬਹੁਤ ਆਪਣੇ ਬਾਹਰਲੇ ਲੋਕ ਕੰਮ ਕਰਦੇ ਨੇ। ਤੇ ਵਿੱਚ ਭਾਈ ਅੱਡੋ ਅੱਡ ਦੁਕਾਨਾਂ ਵਾਲਾ ਹਿਸਾਬ ਬਣਿਆ ਹੋਇਆ, ਜਿਵੇਂ ਆਪਣੇ ਆਮ ਸਬਜ਼ੀ ਮੰਡੀਆਂ 'ਚ ਬਣਿਆ ਹੁੰਦਾ। ਤੇ ਇਹ ਭਾਈ ਸਬਜ਼ੀ ਮੰਡੀ ਨੇ ਬਹੁਤ ਲੋਕਾਂ ਨੂੰ ਇੱਥੇ ਰੁਜ਼ਗਾਰ ਦਿੱਤਾ ਹੋਇਆ।
ਜੀ। ਜਦੋਂ ਕਹਿੰਦੇ ਅਸੀਂ ਨਵੇਂ ਨਵੇਂ ਆਏ ਸੀ ਨਾ ਮਲੇਸ਼ੀਆ ਵਿੱਚ, ਆਹ ਮੰਡੀ ਦੇ ਵਿੱਚ ਕੰਮ ਕੀਤਾ ਸੀ। ਇਹ ਨਵੀਂ ਬਣ ਗਈ, ਇੱਥੇ ਪੁਰਾਣੀ ਹੁੰਦੀ ਸੀ ਮੰਡੀ। ਇਹ 'ਚ ਬਹੁਤ ਲੋਕਾਂ ਨੂੰ ਰੁਜ਼ਗਾਰ ਦਿੱਤਾ ਸੀ। ਦੋ ਢਾਈ ਸੌ ਬੰਦਾ ਆਪਣਾ ਪੰਜਾਬੀ ਕੰਮ ਕਰਦਾ ਸੀ, ਬਰਮਾ ਦੇਸ਼ ਦੇ ਕਰਦੇ ਸੀਗੇ, ਇੰਡੋਨੇਸ਼ੀਆ ਕਰਦੇ ਸੀ। ਤੇ ਇੱਥੇ ਛੋਟੀ ਜਿਹੀ ਮਾਰਕੀਟ ਲੱਗਦੀ ਹੈ ਫਰੂਟ ਦੀ, ਠੀਕ ਹੈ। ਇਹ ਪੁਰਾਣੀਆਂ ਬਿਲਡਿੰਗਾਂ ਮਲੇਸ਼ੀਆ ਦੀਆਂ ਤੇ ਅਸੀਂ ਪਿੰਡ ਦੇ ਵਿੱਚ ਹੀ ਰਹਿੰਦੇ ਹੈਗੇ ਤੇ ਇੱਥੇ ਕੰਮ ਕਰਦੇ ਰਹੇ ਅਸੀਂ। ਘੱਟੋ ਘੱਟ ਚਾਰ ਪੰਜ ਸਾਲ ਕੰਮ ਕੀਤਾ। ਪੈਸਾ ਬਹੁਤ ਬਣਦਾ ਸੀ ਇੱਥੇ, ਵਧੀਆ ਪੈਸੇ ਬਣਦੇ ਸੀ, ਜਿਵੇਂ ਕੰਪਨੀਆਂ ਨੂੰ ਵਧੀਆ ਪੈਸੇ ਬਣਦੇ ਸੀ ਇੱਥੇ। ਤੇ ਹੁਣ ਇੱਥੇ ਕੰਮ ਬੰਦ ਹੋ ਚੱਲਿਆ, ਇਹ ਫੋਰਨਰ ਹੁਣ ਕੰਮ ਨਹੀਂ ਦਿੰਦੇ ਮੰਡੀ ਦੇ ਵਿੱਚ। ਤੇ ਹੁਣ ਆਹ ਬਾਹਰ ਜਿਵੇਂ ਲਾਇਆ ਇਹਨਾਂ ਨੇ, ਇੱਥੇ ਕੰਮ ਹੈ, ਠੀਕ ਹੈ, ਫਰੂਟ ਦੇ ਦੁਕਾਨਾਂ। ਇੱਥੋਂ ਇੱਥੋਂ ਤੱਕ ਕੰਮ ਕੀਤਾ ਸੀ ਨੇ, ਇਹ ਚਾਰ ਪੰਜ ਸਾਲ ਕੰਮ ਕੀਤਾ। ਪੁਰਾਣੀਆਂ ਬਿਲਡਿੰਗਾਂ ਇੱਥੋਂ ਦੀਆਂ ਮਲੇਸ਼ੀਆ। ਆਪਾਂ ਪਹੁੰਚ ਗਏ ਰੈਸਟੋਰੈਂਟ ਤੇ, ਸਲਵਮ ਇੰਡੀਅਨ ਦਾ ਰੈਸਟੋਰੈਂਟ ਹੈ। ਤੇ
ਤੇ ਭਾਈ ਆ ਇਹਨਾਂ ਨੇ ਆ ਟੋਕਨ ਜਿਹਾ ਦੇਤਾ ਤੇ ਆਰਡਰ ਇਹ ਲੈ ਗਏ ਤੇ ਆਪਾਂ ਭਾਈ ਦੋ ਬਨਾਨਾ ਸ਼ੇਕ ਕਹਿਤਾ ਤੇ ਰੋਟੀ ਆਪਣੀ ਉੱਥੇ ਆਈ ਪਈ ਆ ਤੇ ਅਸੀਂ ਲੰਘਦੇ ਲੰਘਦੇ ਉਹ ਕਰ ਲਏ। ਤੇ ਮਾਮਾ ਇੱਥੋਂ ਦੀਆਂ ਬਹੁਤ ਯਾਦਾਂ ਜੁੜੀਆਂ ਹੋਣਗੀਆਂ,
ਹਾਂ, ਇੱਥੋਂ ਜਦੋਂ ਅਸੀਂ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਕੰਮ ਕਰਦੇ ਸੀ ਨਾ, ਤੇ ਉਦੋਂ ਰੋਟੀ ਘਰੇ ਨਹੀਂ ਖਾਣ ਜਾਂਦੇ ਸੀ ਜਾਂ ਆਪ ਨਹੀਂ ਬਣਾ ਕੇ ਲੈ ਕੇ ਆਉਂਦੇ ਸੀ, ਟਾਈਮ ਘੱਟ ਹੁੰਦਾ ਸੀ ਤੇ ਇੱਥੇ ਹੀ ਰੋਟੀ ਖਾਂਦੇ ਸੀ।
ਟਾਈਮ ਘੱਟ ਹੁੰਦਾ ਜੀ।
ਉਦੋਂ ਪੈਸੇ ਵਧੀਆ ਬਣਦੇ ਫੁੱਲ ਤੇ ਇੱਥੇ ਹੀ ਰੋਟੀ ਖਾਂਦੇ ਸੀਗੇ।
ਹਾਂ,
ਤੇ ਇੱਥੇ ਮਸ਼- ਮਸ਼ਹੂਰ ਹੈਗੇ ਚੌਲ, ਠੀਕ ਹੈ, ਚੌਲ ਚਿਕਨ ਮਸ਼ਹੂਰ ਹੈ ਇੱਥੇ, ਤੇ ਚਨਈ ਰੋਟੀ ਮਸ਼ਹੂਰ ਹੈ ਜੋ ਮੈਦੇ ਦੀ ਬਣਦੀ ਹੈ, ਉਹ ਮਸ਼ਹੂਰ ਹੈ। ਨਾਨ ਮਸ਼ਹੂਰ ਨੇ ਤੇ ਉਹ ਖਾਂਦੇ ਤੇ ਉਹਨਾਂ ਨੇ ਢਿੱਡ ਭਰ ਲੈਂਦੇ। ਚੌਲਾਂ ਨਾਲ ਭੁੱਖ ਬਹੁਤ ਲੱਗਦੀ ਸੀ ਤੇ ਚਾਹ ਬਹੁਤ ਪੀਂਦੇ ਸੀ ਇੱਥੇ। ਚਾਹ ਪੀਣਾ, ਜਿਵੇਂ ਮਿੱਠਾ ਖਾਣਾ, ਇੰਡੀਅਨ ਮਿੱਠਾ ਇੱਥੇ ਮਿਲਦਾ ਗਾ। ਇੰਡੀਅਨ ਰੈਸਟੋਰੈਂਟ ਹੈ ਇਹ, ਇੰਡੀਅਨ ਰੈਸਟੋਰੈਂਟ ਆ, ਸਾਊਥ ਦਾ, ਸਾਊਥ ਵਾਲਿਆਂ ਦਾ ਰੈਸਟੋਰੈਂਟ ਹੈ ਇੰਡੀਅਨ। ਇੱਥੇ ਮਿੱਠਾ ਮੁੱਠਾ ਮਿਲ ਜਾਂਦਾ ਸੀ, ਤਾਂ ਕਰਕੇ ਇੱਥੇ ਆ ਕੇ ਰੋਟੀ ਖਾਂਦੇ ਸੀ।
ਤੇ ਦੋਨੇ ਟਾਈਮ ਆਉਂਦੇ ਫਿਰ ਇੱਥੇ ਮਾਮਾ?
ਹਾਂ, ਇੱਥੇ ਸਵੇਰੇ ਵੀ ਖਾਂਦੇ, ਸਵੇਰੇ ਛੇ ਵਜੇ ਖਾਂਦੇ ਤੇ ਫਿਰ ਦੁਪਹਿਰੇ ਤਿੰਨ ਕੁ ਵਜੇ ਖਾਂਦੇ।
ਹਾਂ, ਉਦੋਂ ਕੰਮ ਵੀ ਫਿਰ ਜ਼ਿਆਦਾ ਹੁੰਦਾ ਹੈ ਨਾ,
ਹਾਂ, ਕੰਮ ਜ਼ਿਆਦਾ ਹੁੰਦਾ ਉਦੋਂ, ਟਾਈਮ ਨਹੀਂ ਹੁੰਦਾ ਰੋਟੀ ਖਾਣ ਦਾ।
ਜ਼ੋਰ ਜ਼ੋਰ ਵਾਲਾ ਕੰਮ ਸੀ ਉਦੋਂ।
ਜ਼ੋਰ ਵਾਲਾ ਕੰਮ ਸੀ ਤੇ ਟਾਈਮ ਨਹੀਂ ਹੁੰਦਾ ਸੀਗਾ ਉਦੋਂ। ਘੱਟੋ ਘੱਟ ਵੀ ਦਿਨ 'ਚ ਚਾਹ ਤਿੰਨ ਚਾਰ ਵਾਰੀ ਪੀ ਲੈਂਦੇ ਸੀਗੇ ਤੇ ਦੋ ਤਿੰਨ ਵਜੇ ਤਾਂ ਰੋਟੀ ਪੱਕਾ ਸੀ। ਜਦੋਂ ਭੁੱਖ ਲੱਗਦੀ ਖਾਣੀ ਸੀ, ਕਿਉਂਕਿ ਚੌਲਾਂ ਨਾਲ ਕਿੰਨਾ ਟਾਈਮ ਸਾਰ ਲਾਂਗੇ ਆਪਾਂ।
ਤੇ ਬਾਕੀ ਉਦੋਂ ਨਵੇਂ ਨਵੇਂ ਗੱਭਰੂ ਹੋਏ ਸੀ ਹਨਾ, ਛੋਟੀ ਉਮਰ 'ਚ ਆ ਗਏ ਸੀ ਮਾਮਾ ਤੁਸੀਂ?
ਆਪਾਂ ਇੰਡੀਅਨ ਰੋਟੀ ਖਾਂਦੇ ਹਾਂ। ਬਾਕੀ ਮੈਂ ਅਠਾਰਾਂ ਸਾਲ ਦੀ ਉਮਰ 'ਚ ਆ ਗਿਆ ਜੀ, ਅਠਾਰਵਾਂ ਚੜ੍ਹਿਆ ਸੀ ਮੈਨੂੰ ਇੱਥੇ, ਮੇਰੀ ਦਾੜੀ ਮੁੱਛ ਨਹੀਂ ਆਈ ਸੀ ਪਹਿਲਾਂ ਵਾਲੀ ਫੋਟੋ।
ਇੱਦਾਂ ਹੀ ਗੱਲ ਆ ਬਾਈ, ਮਾਮੇ ਨੂੰ ਇੱਥੇ ਆਏ ਨੂੰ ਦਸ ਦਸ ਬਾਰਾਂ ਸਾਲ ਹੋ ਗਏ, ਬਾਰਾਂ ਬਾਰਾਂ ਸਾਲ ਹੋ ਗਏ ਬਾਈ।
ਬਾਰ੍ਹਵਾਂ ਦੂਜੇ ਮਹੀਨੇ ਬਾਰ੍ਹਵਾਂ ਸਾਲ ਲੱਗੇ।
ਤੇ ਇਦਾਂ ਦੀ ਗੱਲਬਾਤ ਆ। ਤੇ ਇੱਥੋਂ ਦੀ ਬਾਈ ਬਹੁਤ ਯਾਦਾਂ ਜੁੜੀਆਂ ਹੋਈਆਂ, ਤੇ ਮਾਮੇ ਨੇ ਇੱਥੇ ਬਾਈ ਬਹੁਤ ਰੋਟੀ ਛਕੀ ਹੈ ਨਾ। ਤੇ
ਬਹੁਤ ਬਹੁਤ ਯਾਰ ਨਜ਼ਾਰੇ ਆਪਣੀ ਜ਼ਿੰਦਗੀ ਦਾ ਵਧੀਆ ਯਾਰ ਸਫ਼ਰ ਰਿਹਾ ਇੱਥੇ ਆਪਣਾ, ਠੀਕ ਹੈ।
ਹਾਂ
ਰੱਬ ਸੁੱਖ ਰੱਖੇ, ਦੋ ਦੋ ਇੱਕ ਦੋ ਸਾਲਾਂ ਨੂੰ ਇੰਡੀਆ ਸ਼ਿਫਟ ਹੋ ਜਾਈਏ ਤੇ ਇੰਡੀਆ ਆਪਦਾ ਕਾਰੋਬਾਰ ਕਰਾਂਗੇ ਤੇ ਆਪਾਂ ਇੰਡੀਆ ਰਿਹਾ ਕਰਾਂਗੇ ਮੌਜਾਂ ਨਾਲ। ਤਾਂ ਬਹੁਤ ਕੰਮ ਕਰ ਲਿਆ ਤੇ ਆਪਦਾ ਬਿਜ਼ਨਸ ਜ਼ਰੂਰੀ ਹੈਗਾ।
ਹਾਂ ਤੇ ਬਾਈ ਬਹੁਤ ਹੁੰਦੇ ਬਹੁਤ ਹੁੰਦੇ ਆ ਬਾਈ, ਬਾਰਾਂ ਸਾਲ ਟੱਪਦੇ ਹੀ ਟੱਪਦੇ ਨੇ। ਤੇ
ਤੇ ਆਪਦਾ ਆਪਾਂ ਮੈਂ ਸੋਚਿਆ ਵੀ ਆਪਦਾ ਬਿਜ਼ਨਸ ਕਰੀਏ ਛੋਟਾ ਜਿਹਾ, ਠੀਕ ਹੈ।
ਹੂੰ
ਆਪਾਂ ਨੂੰ ਇਨਕਮ ਆਈ ਜਾਵੇ ਤੇ ਆਪਣਾ ਫੈਮਿਲੀ ਵਧੀਆ ਖੁਸ਼ ਰਹੇ ਤੇ ਆਪਾਂ ਫੈਮਿਲੀ 'ਚ ਰਹੀਏ, ਠੀਕ ਹੈ। ਮਾਂ ਪਿਓ ਵੀ ਹੁਣ ਬੁੜੇ ਹੋ ਚੱਲੇ ਤੇ ਉਹਨਾਂ ਦੀ ਸੇਵਾ ਕਰੀ ਜਾ ਕੇ ਮੌਕਾ ਮਿਲੇ ਤਾਂ ਚੜ੍ਹਦੀ ਜਵਾਨੀ ਤਾਂ ਇੱਥੇ ਆ ਗਈ।
ਹਾਂ ਠੀਕ ਆ ਗੱਲ ਜੀ, ਇਹ ਤਾਂ ਸੋਹਣੀ ਗੱਲਬਾਤ ਆ। ਬਾਕੀ ਤੇ ਬਾਕੀ ਮਾਮੇ ਦਾ ਕਹਿਣਾ,
ਬਾਕੀ ਕਰੂ ਬਾਬਾ ਕਿਰਪਾ, ਆਪਦਾ ਬਿਜ਼ਨਸ ਕਰਾਂਗੇ ਛੇਤੀ ਛੇਤੀ।
ਹਾਂ ਤੇ ਮਾਮਾ
ਸਾਰੀ ਉਮਰ ਤਾਂ ਆਪਾਂ ਇੱਥੇ ਕੰਮ ਵੀ ਨਹੀਂ ਕਰ ਸਕਦੇ, ਦਸ ਸਾਲ ਹੋਰ ਕਰ ਲਾਂਗੇ, ਕਿੰਨਾ ਟਾਈਮ ਕਰ ਲਾਂਗੇ।
ਸਹੀ ਗੱਲ ਹੈ।
ਇੱਥੇ ਇਹ ਛੋਟੀ ਕੰਟਰੀ ਹੈ, ਤਾਂ ਕਰਕੇ ਆਪਾਂ ਕਹਿੰਦੇ ਵੀ ਛੋਟੀ ਕੰਟਰੀ ਹੈ, ਜਿੰਨਾ ਚਿਰ ਇੱਥੇ ਕੰਮ ਕਰਾਂਗੇ ਉਨਾ ਚਿਰ ਹੀ ਆਪਣੇ ਕੋਲ ਪੈਸਾ। ਜਦੋਂ ਆਪਾਂ ਇੱਥੋਂ ਕੰਮ ਛੱਡ ਦਾਂਗੇ ਕੋਈ ਪੈਸਾ ਨਹੀਂ ਹੈਗਾ। ਪੰਜ ਚਾਰ ਮਹੀਨੇ ਦਾ ਪੈਸਾ ਬੰਦਾ ਚਲਾ ਲੂ, ਇਹ ਤੋਂ ਬਾਅਦ ਨਹੀਂ, ਵੱਧ ਨਹੀਂ ਸੇਵ ਕਰ ਸਕਦਾ ਬੰਦਾ, ਕਿਉਂਕਿ ਇੱਥੋਂ ਦੀ ਇੰਨੀ ਕੁ ਇਨਕਮ ਹੈਗੀ ਵੀ ਆਪਾਂ ਇੱਥੋਂ ਘਰ ਬਾਰ ਪਾ ਸਕਦੇ ਹਾਂ ਵਧੀਆ, ਛੋਟੇ ਮੋਟੇ ਆਪਣੇ ਸ਼ੌਂਕ ਪੂਰੇ ਕਰ ਸਕਦੇ ਹਾਂ। ਅਤੇ ਇੱਥੇ ਰਹਿ ਕੇ ਆਪਾਂ ਇੱਥੇ ਹੀ ਰਹਿ ਕੇ ਆਪਦਾ ਬਿਜ਼ਨਸ ਸਟਾਰਟ ਕਰਕੇ ਇੰਡੀਆ ਫੇਰ ਜਾਓ, ਫਿਰ ਜੋ ਕਿ ਆਪਣਾ ਬਿਜ਼ਨਸ ਅੱਗੇ ਹੋਵੇ ਅਤੇ ਆਪਾਂ ਉੱਥੇ ਰਹਿ ਸਕੀਏ। ਜੇ ਆਪਾਂ ਕਹਾਂਗੇ ਵੀ ਆਪਾਂ ਇੱਥੋਂ ਪੈਸੇ ਲੈ ਕੇ ਬਾਕੀ ਉੱਥੇ ਬਿਜ਼ਨਸ ਸਟਾਰਟ ਕਰਾਂਗੇ, ਨਹੀਂ ਹੁੰਦਾ ਹੈਗਾ, ਕਿਉਂਕਿ ਪੈਸੇ ਹੋਰ ਕਿਤੇ ਲੱਗ ਜਾਂਦੇ ਨੇ। ਪਹਿਲਾਂ ਹੀ ਬਿਜ਼ਨਸ ਸਟਾਰਟ ਕਰਕੇ ਜਾਓ ਅਤੇ ਉੱਥੇ ਜਾ ਕੇ ਆਪਦਾ ਬਿਜ਼ਨਸ ਚਲਾਓ। ਮੈਂ ਇਹੀ ਕਹਿਣਾ ਚਾਹੁੰਦਾ ਲਾਸਟ ਦੇ ਵਿੱਚ।
ਤੇ ਮੁੰਡਿਆਂ ਨੂੰ ਕੋਈ ਸੁਨੇਹਾ ਹੋਵੇ?
ਮੁੰਡਿਆਂ ਨੂੰ ਸੁਨੇਹਾ ਇਹੀ ਹੈ ਵੀ ਨਸ਼ੇ ਪੱਤਿਆਂ ਤੋਂ ਦੂਰ ਰਿਹਾ ਕਰੋ, ਠੀਕ ਹੈ। ਨਸ਼ੇ ਪੱਤਿਆਂ 'ਚ ਕੁਛ ਨਹੀਂ ਹੈ, ਜਿੰਮ ਜਾਓ।
ਜਿਮ ਜਾਓ,
ਆਪ ਪਹੁੰਚ ਗਿਆ ਬਨਾਨਾ ਸ਼ੇਕ ਆਪਣਾ ਇੱਥੇ। ਇੱਥੇ ਆਪਣੇ ਬਨਾਨਾ ਸ਼ੇਕ ਦੇ ਵਿੱਚ ਬਹੁਤ ਕੁਛ ਪਾਉਂਦੇ ਤੇ ਕੁਛ ਨਹੀਂ ਪਾਉਂਦੇ ਗੇ, ਇਕੱਲਾ ਦੁੱਧ ਤੇ ਕੇਲਾ ਹੀ ਪਾਉਂਦੇ ਨੇ ਬਸ, ਹੋਰ ਕੁਛ ਨਹੀਂ ਪਾਉਂਦੇ।
ਤੇ ਇਦਾਂ ਦੀ ਗੱਲਬਾਤ ਆ ਭਾਈ। ਤੇ ਆ ਪਹੁੰਚੇ ਭਾਈ ਵਾਪਸ ਆਪਾਂ ਆਪਣੀ ਕੰਪਨੀ 'ਚ, ਸਮਾਨ ਸੱਲਾ ਮਾਮੇ ਨੇ ਲੈ ਲਿਆ। ਤੇ ਇੰਨੀ ਕੁ ਸੀ ਅੱਜ ਦੀ ਗੱਲਬਾਤ। ਤੇ ਸੁਪਰ ਮਾਰਕੀਟ ਦੇਖ ਕੇ ਆਏ ਆਪਾਂ ਅੱਜ। ਤੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ, ਤੇ ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਲਾਜ਼ਮੀ ਕਰਨਾ। ਤੇ ਬਾਕੀ ਮਾਮਾ ਦੱਸੋ ਜੀ, ਫਰਮਾਓ।
ਬਾਕੀ ਆਪਣਾ ਚੈਨਲ ਸਬਸਕ੍ਰਾਈਬ ਆਪਾਂ ਹੋਰ ਵੀ ਕਰਾਉਣੇ ਆ, ਕੋਈ ਨਾ, ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰੋ, ਠੀਕ ਹੈ।
ਹਾਂ ਹਾਂ
ਜਲਦੀ ਜਲਦੀ ਉਹਦੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ।
ਤੇ ਇੰਨੀ ਕੁ ਗੱਲਬਾਤ ਭਾਈ, ਤੇ ਵੀਡੀਓ ਐਂਡ ਤਾਈਂ ਦੇਖਣ ਲਈ ਸਾਰਿਆਂ ਦਾ ਧੰਨਵਾਦ।